ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਬਹੁਤ ਦਿਨ ਹੋ ਗਏ ਵੀਡੀਓ ਨਹੀਂ ਪਾ ਸਕੇ, ਥੋੜੀ ਤਬੀਅਤ ਠੀਕ ਨਹੀਂ ਸੀਗੀ ਤੇ ਇੱਕ ਤਾਂ ਉਹੀ ਜਾੜ ਦੀ ਪ੍ਰੋਬਲਮ ਤੇ ਇੱਕ ਨਾ ਮੇਰੇ ਜਨੇਊ ਜਿਹੜਾ ਕਹਿ ਦਿੰਦੇ ਆ ਹਨਾ, ਜਨੇਊ ਹੁੰਦਾ ਏ। ਉਹ ਜਨੇਊ ਵੈਸੇ ਜੇ ਆਪਾਂ ਡਾਕਟਰ ਦੀ ਸਲਾਹ ਲਈ ਤੇ ਉਹ ਕਹਿੰਦੇ ਨਾ ਵੀ ਇੱਕ ਵਾਰੀ ਜਨੇਊ ਹੁੰਦਾ ਜ਼ਿੰਦਗੀ ਦੇ ਵਿੱਚ, ਵੀ ਵਾਰ-ਵਾਰ ਨਹੀਂ ਹੁੰਦਾ। ਪਰ ਮੇਰੇ ਇੱਕ ਹੀ ਜਗ੍ਹਾ ਦੇ ਉੱਪਰ ਤਿੰਨ ਚਾਰ ਮਹੀਨਿਆਂ ਬਾਅਦ ਉਹੀ ਜਨੇਊ ਉੱਠ ਖੜਦਾ। ਪਰ ਇਹ ਹੈਗਾ ਵੀ ਉਹ ਜਨੇਊ ਜਿਹੜਾ ਹੁੰਦਾ ਏ ਉਹ ਤਾਂ ਬਹੁਤ ਜ਼ਿਆਦਾ ਫੈਲ ਜਾਂਦਾ ਵੀ ਬਹੁਤ ਲੋਕ ਕਹਿੰਦੇ ਆ, ਪੁੱਛੀਦਾ ਏ ਕਿਸੇ ਨਾਲ ਵੀ ਸਲਾਹ ਲਈਦੀ ਏ ਵੀ ਜਨੇਊ ਜਿਹੜਾ ਹੁੰਦਾ ਵੀ ਉਹ ਕਿੱਦਾਂ ਦਾ ਹੁੰਦਾ, ਤੇ ਲੋਕ ਆਪਾਂ ਨੂੰ ਐਂ ਕਹਿੰਦੇ ਆ ਕਿ ਉਹ ਤਾਂ ਬਹੁਤ ਫੈਲ ਜਾਂਦਾ। ਪਰ ਮੇਰੇ ਹੈ ਕਿ ਇੰਨੀ ਕੁ ਜਗ੍ਹਾ ਦੇ ਵਿੱਚ, ਜਿੰਨੇ ਕੁ ਆਪਣੀ ਤਲੀ ਆ ਨਾ, ਇੰਨੀ ਇੰਨੀ ਜਗ੍ਹਾ ਦੇ ਵਿੱਚ, ਇੱਕੇ ਜਗ੍ਹਾ ਦੇ ਉੱਪਰ, ਤੇ ਉਹਨੂੰ ਘੱਟ ਤੋਂ ਘੱਟ ਛੇ ਸੱਤ ਵਾਰ ਹੋ ਚੁੱਕਿਆ ਉਹ। ਤੇ ਹੁਣ ਵੀ ਮੈਨੂੰ ਉਹੀ ਪ੍ਰੋਬਲਮ ਚੱਲ ਰਹੀ ਸੀਗੀ। ਤੇ ਮੈਨੂੰ ਨਾ ਪਹਿਲਾਂ ਤਾਂ ਮੈਂ ਜਿਵੇਂ ਕਹਿੰਦੇ ਆ ਵੀ ਥੌਲੇ ਕਰਵਾ ਲਓ, ਉਹ ਵੀ ਕਰਵਾ ਲਏ ਆਪਾਂ, ਦਵਾਈ ਵੀ ਬਹੁਤ ਖਾ ਲਈ ਆ ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹਰ ਵਾਰੀ ਦੋ ਤਿੰਨ ਮਹੀਨਿਆਂ ਬਾਅਦ ਹੀ ਹੋ ਜਾਂਦਾ ਏ। ਤੇ ਫਿਰ ਵੈਸੇ ਸਾੜ ਪੈਂਦਾ ਏ, ਐ ਨਾ ਸੂਈਆਂ ਚੁੱਭਦੀਆਂ ਵਿੱਚ, ਇੰਨਾ ਦਰਦ ਹੁੰਦਾ ਏ, ਬਹੁਤ ਜ਼ਿਆਦਾ ਤਕਲੀਫ ਆ। ਤੇ ਇਹ ਹੁੰਦਾ ਏ ਕਿ ਮੈਨੂੰ ਇਹ ਹੈ ਕਿ ਮੈਂ ਥੌਲੇ ਵੀ ਪਵਾ ਕੇ ਦੇਖ ਲਏ, ਮੈਂ ਦਵਾਈ ਵੀ ਖਾ ਕੇ ਦੇਖ ਲਈ ਵੀ ਜੇ ਮੈਨੂੰ ਥੌਲਿਆਂ ਨਾਲ ਜਾਂ ਦਵਾਈ ਨਾਲ ਜੇ ਆਰਾਮ ਆਉਂਦਾ ਹੋਵੇ ਤਾਂ ਫਿਰ ਮੇਰੇ ਵਾਰ-ਵਾਰ ਕਿਉਂ ਹੋਵੇ। ਤੇ ਤੁਸੀਂ ਦੱਸਿਓ ਕਿ ਇਹ ਕੀ ਹਨਾ ਹੋ ਸਕਦਾ ਏ। ਪਰ ਵੈਸੇ ਲੱਛਣ ਉਹਦੇ ਸਾਰੇ ਜਨੇਊ ਵਾਲੇ ਆ, ਜਿਵੇਂ ਕਹਿੰਦੇ ਨਾ ਉਹ ਐ ਉੱਫਣ ਜੇ ਜਾਂਦਾ, ਜਿਵੇਂ ਆਪਣੇ ਕੋਈ ਉੱਪਰੋਂ ਸੜ ਗਿਆ, ਵਾਈਟ ਵਾਈਟ ਉੱਪਰ ਨਾ ਇਦਾਂ ਛਾਲੇ ਟਾਈਪ ਬਣ ਜਾਂਦੇ ਆ। ਤੇ ਉਦਾਂ ਵੈਸੇ ਸਮਝ ਨਹੀਂ ਲੱਗਦੀ ਵੀ ਇਹ ਜਨੇਊ ਆ ਜਾਂ ਕੀ ਚੀਜ਼ ਆ, ਬਸ ਸਮਝ ਹੀ ਨਹੀਂ ਲੱਗਦੀ, ਬਹੁਤ ਵਾਰ ਹੋ ਚੁੱਕਿਆ। ਤੇ ਚਲੋ ਜੀ, ਦੱਸਿਓ ਕਮੈਂਟ ਕਰਕੇ ਕਿਸੇ ਨੂੰ ਪਤਾ ਹੋਵੇ ਵੀ ਇਦਾਂ ਵੀ ਕੋਈ ਜਨੇਊ ਨਿਕਲਦਾ ਹੈ ਵੀ ਇੱਕ ਹੀ ਜਗ੍ਹਾ ਦੇ ਉੱਪਰ ਜਾਂ ਇੰਨੀ ਕੁ ਜਗ੍ਹਾ ਦੇ ਉੱਪਰ। ਕਈ ਵਾਰ ਕਹਿੰਦੇ ਲੋਕ ਉਹ ਤਾਂ ਬਹੁਤ ਫੈਲ ਜਾਂਦਾ ਏ, ਤੇ ਪਰ ਮੇਰੇ ਫੈਲਦਾ ਨਹੀਂ, ਮੇਰੇ ਇੱਕੇ ਜਗ੍ਹਾ ਤੇ ਤਿੰਨ ਚਾਰ ਮਹੀਨਿਆਂ ਬਾਅਦ ਮੇਰੇ ਨਿਕਲਦਾ ਹੀ ਉਸੇ ਜਗ੍ਹਾ ਤੇ ਨਿਕਲ ਹੀ ਆਉਣਾ ਹੈ। ਤੇ ਮੈਂ ਹੁਣ ਕਹਿ ਦਿੰਦੀ ਹੁੰਦੀ ਆ ਨਾ, ਜਦੋਂ ਮੈਨੂੰ ਕੋਈ ਕਹਿੰਦਾ ਵੀ ਹਾਏ ਤੇਰੇ ਜਨੇਊ ਨਿਕਲੇ ਹੀ ਰਹਿੰਦਾ, ਤੇ ਮੈਂ ਹੱਸਣ ਲੱਗ ਜਾਂਦੀ ਆ ਕਿ ਹੋਰ ਮੈਨੂੰ ਬਾਹਲਾ ਪਿਆਰ ਕਰਦਾ ਏ, ਤਾਂ ਹੀ ਛੇਤੀ ਮਿਲਣ ਆ ਜਾਂਦਾ। ਤੇ ਹੋਰ ਕੀ ਕਹੀਏ ਨਾ, ਹੁਣ ਆਏਂ ਆ ਵੀ ਜੇ ਆਪਾਂ ਐਂ ਕਰੀ ਜਾਵਾਂਗੇ ਹਾਏ ਮੇਰੇ ਜਨੇਊ ਨਿਕਲਿਆ ਨਿਕਲਿਆ, ਫਿਰ ਉਹ ਵੀ ਨਹੀਂ ਠੀਕ। ਤੇ ਮੈਂ ਬਸ ਐਂ ਕਰਕੇ ਸਾਰ ਦਿੰਦੀ ਆ। ਤੇ ਹੁਣ ਤਾਂ ਦੋ ਤਿੰਨ ਵਾਰ ਹੋ ਗਏ, ਮੈਂ ਕੋਈ ਮੈਡੀਸਨ ਵਗੈਰਾ ਵੀ ਨਹੀਂ ਖਾਂਦੀ ਨਹੀਂ। ਮੈਨੂੰ ਹੁੰਦਾ ਕਿ ਚੱਲ ਇਦਾਂ ਹੀ ਆਰਾਮ ਆ ਜਾਊਗਾ, ਕਿਉਂਕਿ ਮੈਡੀਸਨ ਖਾ ਕੇ ਵੀ ਚਾਰ ਪੰਜ ਦਿਨ ਲੱਗ ਜਾਂਦੇ ਆ ਠੀਕ ਹੋਣ 'ਚ। ਤੇ ਵੈਸੇ ਦਰਦ ਤਾਂ ਜ਼ਰੂਰ ਹੁੰਦਾ ਏ, ਪਰ ਜ਼ਿਆਦਾ ਮੈਡੀਸਨ ਖਾ ਖਾ ਕੇ ਵੀ ਨਾ ਆਪਣੀ ਸਿਹਤ ਖਰਾਬ ਹੋ ਜਾਂਦੀ ਆ। ਤੇ ਮੈਨੂੰ ਇਹ ਹੁੰਦਾ ਕਿ ਚੱਲ ਕੋਈ ਗੱਲ ਨਹੀਂ, ਦੋ ਚਾਰ ਦਿਨ ਦਰਦ ਹੋਊਗਾ, ਪਰ ਪੰਜ ਛੇ ਦਿਨਾਂ ਬਾਅਦ ਆਪਣੇ ਆਪ ਹੀ ਠੀਕ ਹੋ ਜਾਂਦਾ ਏ। ਤੇ ਚਲੋ ਜੀ, ਪਹਿਲਾਂ ਤੁਸੀਂ ਜਾੜ ਵਾਸਤੇ ਬਹੁਤ ਕਮੈਂਟ ਕੀਤੇ, ਵਾਕਈ ਸਹੀ ਗੱਲ ਆ, ਕੰਨਾਂ ਨੂੰ ਹੱਥ ਲਵਾਉਣ ਵਾਲਾ ਕੰਮ ਹੀ ਆ, ਬਹੁਤ ਜ਼ਿਆਦਾ ਬੁਰਾ ਹਾਲ ਆ।
ਤੇ ਹੁਣ ਵੈਸੇ ਮੇਰੀ ਜਾੜ ਨਿਕਲ ਚੁੱਕੀ ਆ, ਜਾੜ ਵੱਲੋਂ ਕੋਈ ਪ੍ਰੋਬਲਮ ਨਹੀਂ ਗੀ, ਠੀਕ ਹੈ। ਤੇ ਬਾਕੀ ਦੱਸੋ ਜੀ, ਤੁਸੀਂ ਸਾਰੇ ਠੀਕ ਠਾਕ ਹੋ? ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ। ਸਾਰੇ ਦੱਸਿਓ, ਕਮੈਂਟ ਕਰਿਓ ਵੀ ਸਾਰੇ ਠੀਕ ਠਾਕ ਆ ਘਰੇ, ਸਾਰੇ ਪਰਿਵਾਰ ਬਾਰੇ ਸੁੱਖ ਸਾਂਦ ਸਾਰਿਆਂ ਦੀ ਦੱਸਿਓ। ਬਵਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਹੀ ਗੱਲ ਆ ਦੀਦੀ, ਕੰਨਾਂ ਨੂੰ ਹੱਥ ਹੀ ਲਵਾਉਣ ਵਾਲਾ ਕੰਮ ਆ। ਤੇ ਵੈਸੇ ਸਹੀ ਗੱਲ ਆ, ਮਜ਼ਾਕ ਵੀ ਕਰਦੇ ਆ ਕਿ ਇਹ ਕਿਹੜੀ ਜਾੜ ਨਿਕਲਣ ਲੱਗੀ ਆ ਤੁਹਾਡੇ, ਇਹ ਕੋਈ ਟਾਈਮ ਆ ਜਾੜ ਨਿਕਲਣ ਦਾ? ਤੇ ਸੱਚੀ ਹੁਣ ਆਏ ਆ ਵੀ ਆਪਾਂ ਨੂੰ ਹੁਣ ਜਾੜ ਆ ਰਹੀ ਹੈ ਤੇ ਇਹੀ ਕਵਾਂਗੇ ਘਰੇ ਤਾਂ ਵੀ ਸਾਡੇ ਜਾੜ ਨਿਕਲਦੀ ਤਾਂ ਕਰਕੇ ਤਕਲੀਫ ਹੁੰਦੀ ਆ। ਤੇ ਸਹੀ ਗੱਲ ਆ, ਮਜ਼ਾਕ ਤਾਂ ਕਰਦੇ ਹੀ ਆ ਸਾਰੇ ਕਿ ਹੁਣ ਕਿਹੜਾ ਟਾਈਮ ਆ ਜਾੜਾਂ ਨਿਕਲਣ ਦਾ, ਵੀ ਕਿਹੜਾ ਬੱਚੇ ਆ, ਵੀ ਬੱਚਿਆਂ ਦੇ ਹੀ ਜਾੜਾਂ ਨਿਕਲਦੀਆਂ। ਗੁਰਦੀਪ ਸੰਧੂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਹਿਜ ਬਰਾੜ, ਬਹੁਤ ਬਹੁਤ ਧੰਨਵਾਦ ਜੀ। ਤੇ ਮਨੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ। ਵੀਡੀਓ ਦੇਖਦੇ ਹੋ ਤੁਸੀਂ, ਕਮੈਂਟ ਕਰਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਬੱਚਿਆਂ ਨੂੰ ਸੁਮੱਤ ਬਖਸ਼ੇ, ਸਾਰੇ ਪਰਿਵਾਰ ਨੂੰ ਸੁਮੱਤ ਬਖਸ਼ੇ ਪ੍ਰਮਾਤਮਾ। ਤੇ ਚਲੋ ਜੀ, ਅੱਜ ਆਪਾਂ ਨਾ ਦੱਸਦੇ ਹਾਂ ਤੁਹਾਨੂੰ ਇੱਕ ਨੈਚੁਰਲ ਡਾਈ ਕਲਰ ਵਾਲਾਂ ਦਾ। ਤੇ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਮਹਿੰਦੀ ਨੇਚਰ ਜਿਹੜੀ ਵੈਸੇ ਮਹਿੰਦੀ ਹੁੰਦੀ ਹੱਥਾਂ ਵਾਲੀ ਹੈ ਨਾ, ਨੈਚੁਰਲ ਮਹਿੰਦੀ ਹੁੰਦੀ ਆ, ਉਹ ਆਪਾਂ ਲਾ ਲਈਏ ਨਾ ਤੇ ਆਪਣੇ ਵਾਲ ਰੈੱਡ ਰੈੱਡ ਜੇ ਹੋ ਜਾਂਦੇ ਆ। ਉਹ ਐ ਹੁੰਦਾ ਕਿ ਚਲੋ ਘੱਟ ਉਮਰ ਵਿੱਚ ਤਾਂ ਵਧੀਆ ਲੱਗਦੇ ਆ, ਤੇ ਜਦੋਂ ਆਪਣੀ ਏਜ ਕਾਫੀ ਹੋ ਜਾਂਦੀ ਉਦੋਂ ਬੁਰੇ ਜਿਹੇ ਲੱਗਦੇ ਆ, ਵੀ ਲਾਲ ਲਾਲ ਜਿਹੇ ਵਾਲ ਦੇਖਣ ਵਾਲੇ ਨੂੰ ਬੁਰੇ ਲੱਗਦੇ ਆ। ਤੇ ਇੱਕ ਆਪਾਂ ਨਾ ਖੁਦ ਟਰਾਈ ਕੀਤਾ ਏ, ਮੇਰੇ ਵੀ ਇੱਥੇ ਇੱਥੇ ਨਾ ਚਿੱਟੇ ਵਾਲ ਹੈਗੇ ਆ ਤੇ ਮੈਂ ਖੁਦ ਟਰਾਈ ਕੀਤਾ ਤੇ ਉਹਦਾ ਕੋਈ ਸਾਈਡ ਇਫੈਕਟ ਨਹੀਂ, ਇੰਨਾ ਵਧੀਆ ਰਿਜ਼ਲਟ ਆ ਕਿ ਜਿੰਨੇ ਕੁ ਤੁਹਾਡੇ ਹੋ ਚੁੱਕੇ ਆ, ਚਲੋ ਉਹ ਤਾਂ ਆਪਾਂ ਕਹਿੰਦੇ ਵੀ ਉਹਦਾ ਥੋੜਾ ਜਿਹਾ ਕਲਰ ਬਦਲ ਜੂਗਾ, ਆਪਾਂ ਤੁਹਾਨੂੰ ਦੱਸਦੇ ਆ।
ਜਿਹੜਾ ਤੁਸੀਂ ਮਤਲਬ ਤੁਹਾਡੇ ਦੁਬਾਰਾ ਉੱਥੇ ਰੁਕ ਜਾਣਗੇ, ਚਿੱਟੇ ਵਾਲ ਹੋਰ ਨਹੀਂ ਆਉਣਗੇ। ਜਿਨ੍ਹਾਂ ਦੇ ਏਜ ਤੋਂ ਪਹਿਲਾਂ ਆਏ ਹੋਏ ਆ, ਤੁਹਾਡੇ ਉੱਥੇ ਹੀ ਰੁਕ ਜਾਣਗੇ। ਤੇ ਉਹ ਤੁਸੀਂ ਸਾਰੇ ਜਾਣਦੇ ਹੀ ਹੋ, ਜਿਹੜੀਆਂ ਆਪਾਂ ਚੀਜ਼ਾਂ ਤੁਹਾਨੂੰ ਦੱਸਾਂਗੇ ਉਹਨਾਂ ਨੂੰ ਕਿਸੇ ਨੂੰ ਵੀ ਹੈ ਨਹੀਂਗਾ ਕਿ ਉਹ ਆਪਾਂ ਨੂੰ ਜੇ ਆਪਾਂ ਉਹ ਚੀਜ਼ ਦੱਸਾਂਗੇ ਤੇ ਕੋਈ ਕਹੂਗਾ ਵੀ ਨਹੀਂ, ਇਹ ਤਾਂ ਗਲਤ ਆ। ਉਹ ਆਪਾਂ ਜਿਵੇਂ ਪਹਿਲਾਂ ਤੋਂ ਹੀ ਸੁਣਦੇ ਆਏ ਆ ਵੀ ਇਸ ਚੀਜ਼ ਨਾਲ ਬਹੁਤ ਫਰਕ ਪੈਂਦਾ ਏ, ਤੇ ਆਪਾਂ ਤੁਹਾਨੂੰ ਦੱਸ ਦਿੰਨੇ ਆ। ਮੈਂ ਇੱਕ ਵਾਰੀ ਟਰਾਈ ਕੀਤਾ ਤੇ ਮੈਨੂੰ ਬਹੁਤ ਸੋਹਣਾ ਲੱਗਿਆ ਕਲਰ ਉਹਦਾ ਨਾ, ਬਰਾਊਨ ਜਿਹਾ ਹੋ ਗਿਆ ਤੇ ਐਂ ਲੱਗਦਾ ਵੀ ਨੈਚੁਰਲ ਜਿਹੇ ਵਾਲ ਹੁੰਦੇ ਆ। ਤੇ ਮੈਂ ਅੱਜ ਫੇਰ ਬਣਾ ਰਹੀ ਆ ਤੇ ਮੈਂ ਫੇਰ ਕੱਲ ਨੂੰ ਲਾਉਂਗੀ, ਤੇ ਜੇ ਵੀਡੀਓ ਬਣੀ ਤਾਂ ਆਪਾਂ ਤੁਹਾਨੂੰ ਦਿਖਾ ਦਾਂਗੇ ਕਿ ਲਗਾ ਕੇ ਵੀ। ਅੱਜ ਆਪਾਂ ਭਿਉਂ ਕੇ ਰੱਖਦੇ ਆ ਇਹ, ਰਾਤ ਨੂੰ ਤੁਸੀਂ ਭਿਉਂ ਕੇ ਰੱਖ ਸਕਦੇ ਹੋ। ਆਪਾਂ ਲੋਹੇ ਦਾ ਭਾਂਡਾ ਲੈ ਲਿਆ, ਆਪਣੇ ਕੋਲੇ ਆ ਬਾਟੀ ਟਾਈਪ ਜਿਹਾ ਹੈਗਾ ਇਹ, ਇਹ ਲੋਹੇ ਦਾ ਹੈ। ਤੁਸੀਂ ਲੋਹੇ ਦੀ ਕੜਾਈ ਜਾਂ ਲੋਹੇ ਦਾ ਇਦਾਂ ਦਾ ਕੋਈ ਬਰਤਨ ਹੋਵੇ, ਲੋਹੇ ਵਿੱਚ ਹੀ ਭਿਉਣਾ ਹੈ। ਤੇ ਇਹਦੇ ਵਾਸਤੇ ਆਪਾਂ ਮਹਿੰਦੀ ਤੁਸੀਂ ਹੱਥਾਂ ਵਾਲੀ ਕੋਈ ਵੀ ਲਗਾ ਸਕਦੇ ਹੋ, ਠੀਕ ਹੈ ਨਾ। ਆਪਾਂ ਕੋਈ ਇਹ ਨਹੀਂ ਕਿ ਦੱਸਾਂਗੇ ਵੀ ਸਪੈਸ਼ਲ ਤੁਸੀਂ ਆਹੀ ਮਹਿੰਦੀ ਲਗਾਓ। ਤੁਸੀਂ ਜਿਹੜੀ ਹੱਥਾਂ ਵਾਲੀ ਮਹਿੰਦੀ ਹੁੰਦੀ ਆ, ਤੁਸੀਂ ਉਹ ਲੈ ਲਿਓ, ਨੈਚੁਰਲ ਹੁੰਦੀ ਆ ਵੈਸੇ ਵੀ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਤੇ ਤੁਸੀਂ ਤਿੰਨ ਚੀਜ਼ਾਂ ਹੋਰ ਲੈ ਲੈਣੀਆਂ। ਆਪਾਂ ਇਹਦੇ ਵਿੱਚ ਦੋ ਡੇਢ ਕੁ ਚਮਚੇ ਹੀ ਪਾ ਲਿਆ, ਕਿਉਂਕਿ ਜਿਨ੍ਹਾਂ ਦੇ ਜ਼ਿਆਦਾ ਹੈ ਆਪਣੇ ਵਾਲਾਂ ਦੇ ਹਿਸਾਬ ਨਾਲ, ਜੇ ਤੁਹਾਡੇ ਜ਼ਿਆਦਾ ਚਿੱਟੇ ਵਾਲ ਆ ਫਿਰ ਤੁਸੀਂ ਮਹਿੰਦੀ ਵੱਧ ਪਾ ਸਕਦੇ ਹੋ ਥੋੜੀ। ਤੇ ਮੈਂ ਦੋ ਚਮਚੇ ਲੈ ਲਏ ਆ ਮਹਿੰਦੀ ਦੇ, ਦੋ ਚਮਚੇ ਆਪਾਂ ਮਹਿੰਦੀ ਪਾ ਲਈ ਆ। ਤੇ ਹੁਣ ਆਪਾਂ ਇਹਦੇ ਵਿੱਚ ਆਮਲਾ ਦਾ ਪਾਊਡਰ ਆਪਾਂ ਪੂਰਾ ਫੁੱਲ ਚਮਚਾ ਭਰ ਕੇ ਆਮਲਾ ਦਾ ਪਾਊਡਰ, ਥੋੜਾ ਹੋਰ ਵੀ ਪਾ ਸਕਦੇ ਹੋ, ਦੋ ਵੀ ਕਰ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂਗਾ। ਦੋ ਚਮਚੇ, ਦੋਵਾਂ ਤੋਂ ਆਪਾਂ ਥੋੜਾ ਜਿਹਾ ਘੱਟ ਆਮਲੇ ਦਾ ਪਾਊਡਰ ਪਾ ਲਿਆ। ਤੇ ਆ ਹੈਗਾ ਆਪਣੇ ਕੋਲੇ ਸ਼ਿੱਕਾਕਾਈ।
ਇੱਕ ਚਮਚਾ ਭਰ ਕੇ ਆਪਾਂ ਸ਼ਿੱਕਾਕਾਈ ਦਾ ਪਾਤਾ ਇਹਦੇ ਵਿੱਚ, ਪਾਊਡਰ ਆਪਣੇ ਕੋਲੇ ਸ਼ਿੱਕਾਕਾਈ ਦਾ। ਤੇ ਇਹ ਵਾਲਾ ਆਪਣੇ ਕੋਲੇ ਹੈਗਾ ਰੀਠੇ ਦਾ ਪਾਊਡਰ। ਇਹ ਨਾ ਮੈਂ ਉਸ ਦਿਨ ਖੋਲ੍ਹਿਆ ਸੀਗਾ, ਪਹਿਲਾਂ ਮੈਂ ਯੂਜ਼ ਕੀਤਾ ਹੈ ਖੁਦ ਤੇ ਮੈਂ ਤੁਹਾਨੂੰ ਬਾਅਦ ਵਿੱਚ ਹੀ ਦੱਸਿਆ। ਉਹ ਗੰਢਾਂ ਜਿਹੀਆਂ ਵੱਜ ਗਈਆਂ। ਬਸ ਇੱਕ ਚਮਚਾ ਹੀ ਆਪਾਂ ਰੀਠੇ ਪਾਊਡਰ ਦਾ ਪਾ ਲਿਆ। ਆਮਲਾ, ਸ਼ਿੱਕਾਕਾਈ, ਰੀਠਾ ਤੇ ਮਹਿੰਦੀ, ਇਹਨੂੰ ਆਪਾਂ ਕੀ ਕਰਨਾ ਹੈ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਸਾਰੀਆਂ ਚੀਜ਼ਾਂ ਨੂੰ, ਤੇ ਤੁਸੀਂ ਜਿਹੜਾ ਪਾਣੀ ਪੀਂਦੇ ਹੋ ਹਨਾ, ਪੀਣ ਵਾਲੇ ਪਾਣੀ ਦੇ ਵਿੱਚ, ਸਾਫ਼ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰੱਖ ਲਿਓ। ਇਹਨੂੰ ਰਾਤ ਭਰ ਭਿੱਜਿਆ ਰਹਿਣ ਦਿਓ ਤੇ ਫਿਰ ਤੁਸੀਂ ਸਵੇਰ ਉੱਠ ਕੇ ਇਹਨੂੰ ਲਗਾ ਸਕਦੇ ਹੋ ਤੇ ਇਹਦਾ ਕਲਰ ਬਹੁਤ ਵਧੀਆ ਹੋਊਗਾ। ਸਵੇਰ ਉੱਠ ਕੇ ਤੁਸੀਂ ਕੀ ਕਰਨਾ, ਜਦੋਂ ਲਗਾਣੀ ਆ ਮਹਿੰਦੀ, ਤੇ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਨਿਚੋੜ ਸਕਦੇ ਹੋ ਜਾਂ ਇਹਦੇ ਵਿੱਚ ਦੋ ਤਿੰਨ ਚਮਚੇ ਦਹੀਂ ਦੇ ਪਾ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਆਊਗਾ ਤੁਹਾਨੂੰ। ਤੇ ਇਦਾਂ ਨਾ ਬਰਾਊਨ ਜੇ ਹੋ ਜਾਣਗੇ, ਬਲੈਕ ਤਾਂ ਨਹੀਂ ਹੋਣੇ। ਦੇਖੋ ਜੀ, ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਬਲੈਕ ਨਹੀਂ ਹੋਣਗੇ, ਬਿਲਕੁਲ ਬਲੈਕ ਨਹੀਂ ਹੋਣਗੇ। ਹਾਂ, ਜੇ ਤੁਸੀਂ ਟਰਾਈ ਕਰਦੇ ਰਹੋਗੇ ਤਾਂ ਕਾਫੀ ਹੱਦ ਤੱਕ ਤੁਹਾਨੂੰ ਇਦਾਂ ਲੱਗਣ ਲੱਗ ਜੂਗਾ ਕਿ ਬਲੈਕਿਸ਼ ਜਿਹਾ ਹੋਣ ਲੱਗ ਪਿਆ। ਤੇ ਜਿਹੜੇ ਲਾਲ ਲਾਲ ਜਿਹੇ ਵਾਲ ਹੋ ਜਾਂਦੇ ਮਹਿੰਦੀ ਦੇ ਨਾਲ, ਉਹਦੇ ਤੋਂ ਆਪਾਂ ਨੂੰ ਬਹੁਤ ਜ਼ਿਆਦਾ ਵੀ ਵਧੀਆ ਰਿਜ਼ਲਟ ਆ, ਉਦੋਂ ਵਧੀਆ ਰਿਜ਼ਲਟ ਆ ਇਹਦਾ ਤੇ ਬਹੁਤ ਵਧੀਆ ਚੀਜ਼ ਆ। ਫਿਰ ਤੁਸੀਂ ਕੀ ਕਰਨਾ ਵੀ ਜਿਨ੍ਹਾਂ ਦੇ ਜ਼ਿਆਦਾ ਹੀ ਚਿੱਟੇ ਵਾਲ ਆ, ਜ਼ਿਆਦਾ ਪ੍ਰੋਬਲਮ ਹੈਗੀ ਆ, ਤੁਸੀਂ ਜਿਵੇਂ ਰੀਠਾ, ਆਮਲਾ, ਸ਼ਿੱਕਾਕਾਈ, ਉਹਨੂੰ ਸਾਬਤ ਲੈ ਆਓ। ਇਹ ਤਾਂ ਆਪਾਂ ਮਹਿੰਦੀ 'ਚ ਪਾਇਆ, ਤੇ ਤੁਸੀਂ ਉਹਨੂੰ ਸਾਬਤ ਲੈ ਕੇ ਉਹਨੂੰ ਉਬਾਲ ਕੇ ਤੇ ਇਦਾਂ ਹੀ ਨਾ ਆਪਣੇ ਮਤਲਬ ਤਿੰਨ ਚਾਰ ਦਿਨਾਂ ਬਾਅਦ ਆਪਣੇ ਵਾਲਾਂ ਦੇ ਉੱਪਰ ਨਾ ਇਦਾਂ ਕਰਕੇ ਉਹਨੂੰ ਚੰਗੀ ਤਰ੍ਹਾਂ ਛਿੱਟਾ ਟਾਈਪ ਲਗਾ ਕੇ ਪੂਰੇ ਵਾਲ ਗਿੱਲੇ ਕਰਕੇ ਤੇ ਫਿਰ ਉਹਨੂੰ ਇਦਾਂ ਹੀ ਸੁਕਾ ਲਓ। ਇੱਕ ਦਿਨ ਤੁਸੀਂ ਇਦਾਂ ਹੀ ਰੱਖ ਲਓ, ਥੋੜੇ ਐ ਖੁਰਦਲੇ ਜਿਹੇ ਤਾਂ ਲੱਗਣਗੇ ਪਰ ਵਧੀਆ ਹੋਊਗਾ। ਇੱਥੇ ਜੇ ਜ਼ਿਆਦਾ ਪਾਇਓ ਤੇ ਉਹ ਨਾ ਖੁਰਦਲੇ ਜਿਹੇ ਤਾਂ ਲੱਗਣਗੇ ਇੱਕ ਦਿਨ ਤਾਂ, ਤੇ ਫਿਰ ਦੂਸਰੇ ਦਿਨ ਤੁਸੀਂ ਸ਼ੈਂਪੂ, ਕੋਈ ਵੀ ਸ਼ੈਂਪੂ ਕਰਕੇ ਤੇ ਆਪਣੇ ਵਾਲ ਧੋ ਸਕਦੇ ਹੋ। ਇਹ ਆਪਾਂ ਨੂੰ ਰੈਮੇਡੀ ਜਿਹੜੀ ਦੱਸੀ ਸੀਗੀ, ਇਹ ਆਪਣੇ ਸਬਸਕ੍ਰਾਈਬਰ ਹੈਗੇ ਆ ਸਿੰਗਾਪੁਰ ਤੋਂ, ਤੇ ਉਹਨਾਂ ਨੇ ਆਪਾਂ ਨੂੰ ਇਹ ਵਾਲੀ ਰੈਮੇਡੀ ਬਾਰੇ ਦੱਸਿਆ ਸੀਗਾ। ਉਹਨਾਂ ਦੀ ਏਜ ਹੋਊਗੀ ਮੈਨੂੰ ਲੱਗਦਾ ਕਿ ਪੰਜਾਹ ਪਲੱਸ ਹੋਊਗੀ, ਪਚਵੰਜਾ ਵੀ ਹੋ ਸਕਦੀ ਹੈ। ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮੇਰੇ ਅੱਜ ਤੱਕ ਵੀ ਕੋਈ ਚਿੱਟਾ ਵਾਲ ਨਹੀਂ ਆਇਆ।
ਤੇ ਕਹਿੰਦੇ ਇਹ ਮੈਂ ਯੂਜ਼ ਕਰਦੀ ਆ। ਤੇ ਜਿਹੜਾ ਮੈਂ ਤੁਹਾਨੂੰ ਪਾਣੀ ਦੱਸਤਾ ਵੀ ਇਦਾਂ ਕਰਕੇ ਪਾਣੀ ਉਬਾਲ ਕੇ ਠੰਡਾ ਕਰਕੇ ਉਹਨੂੰ ਆਪਣੇ ਦੂਜੇ ਤੀਜੇ ਦਿਨ ਸਿਰ ਦੇ ਵਿੱਚ ਤੁਸੀਂ ਪਾ ਸਕਦੇ ਹੋ, ਉਹਦਾ ਵੀ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਤੇ ਇਹ ਹੈਗਾ ਵੀ ਤੁਸੀਂ ਇਦਾਂ ਦੇ ਜੇ ਕਰ ਸਕਦੇ ਹੋ ਤਾਂ ਤੁਹਾਡੇ ਵਾਲ ਜਿਹੜੇ ਆ ਵਧੀਆ ਠੀਕ ਰਹਿਣਗੇ, ਕਿਉਂਕਿ ਏਜ ਤੋਂ ਪਹਿਲਾਂ ਜਦੋਂ ਵਾਲ ਖਰਾਬ ਹੋ ਜਾਂਦੇ ਨਾ, ਆਪਣੀ ਪਰਸਨੈਲਿਟੀ ਤੇ ਬਹੁਤ ਜ਼ਿਆਦਾ ਫਰਕ ਪੈਂਦਾ ਹੈ, ਹਨਾ। ਇਦਾਂ ਹੋ ਜਾਂਦਾ ਕਿ ਪਰਸਨੈਲਿਟੀ ਖਰਾਬ ਹੀ ਹੋ ਜਾਂਦੀ ਹੈ, ਕਿ ਕੁਝ ਵੀ ਚੰਗਾ ਨਹੀਂ ਲੱਗਦਾ, ਵਾਲ ਚਿੱਟੇ ਹੋ ਗਏ ਤੇ ਬੁਰੇ ਜਿਹੇ ਦਿਖਦੇ ਆ। ਤੇ ਆਪਾਂ ਇਹੀ ਕੋਸ਼ਿਸ਼ ਕਰ ਸਕਦੇ ਹਾਂ ਕਿ ਆਪਣੇ ਵਾਲ ਨਾ ਮਤਲਬ ਏਜ ਤੋਂ ਪਹਿਲਾਂ ਨਾ ਚਿੱਟੇ ਹੋਣ, ਤੇ ਆਪਾਂ ਇਦਾਂ ਦੀਆਂ ਕੋਸ਼ਿਸ਼ਾਂ ਕਰਕੇ ਦੇਖੀਏ। ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਨੂੰ ਉਹਨਾਂ ਨੇ ਰੈਮੇਡੀ ਭੇਜੀ ਆ। ਭੈਣ ਜੀ ਦਾ ਨਾਮ ਹੈਗਾ ਮਮਤਾ, ਤੇ ਬਹੁਤ ਬਹੁਤ ਧੰਨਵਾਦ ਭੈਣ ਜੀ ਤੁਹਾਡਾ ਕਿ ਤੁਸੀਂ ਆਪਾਂ ਨੂੰ ਇਹ ਵਾਲੀ ਰੈਮੇਡੀ ਦੱਸੀ। ਤੇ ਜੇ ਕਿਸੇ ਹੋਰ ਵੀ ਭੈਣ ਕੋਲੇ ਕੋਈ ਵੀ ਰੈਮੇਡੀ ਤੁਹਾਡੇ ਦਿਮਾਗ ਦੇ ਵਿੱਚ ਆਉਂਦੀ ਹੈ, ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ ਜ਼ਰੂਰ, ਕਿਉਂਕਿ ਐਂ ਹੈਗਾ ਕਿ ਦੇਖੋ ਜੀ, ਸਾਰੇ ਇੰਨੇ ਹਰ ਕਿਸੇ ਦੇ ਵਿੱਚ ਨਾ ਬਹੁਤ ਜ਼ਿਆਦਾ ਗੁਣ ਭਰੇ ਹੈਗੇ ਆ। ਕਈ ਵਾਰ ਹੁੰਦਾ ਹੈ ਕਿ ਚਲੋ ਮੈਂ ਦੱਸਦੀ ਆ, ਕਈ ਭੈਣਾਂ ਇਦਾਂ ਦੀਆਂ ਕਿ ਬਹੁਤ ਜ਼ਿਆਦਾ ਗੁਣ ਹੁੰਦੇ ਉਹਨਾਂ ਦੇ ਵਿੱਚ, ਤੇ ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਕਿਸ ਤਰੀਕੇ ਨਾਲ ਕਿਸੇ ਨੂੰ ਦੱਸੀਏ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਸੀਂ ਇਦਾਂ ਵਾਲੀ ਰੈਮੇਡੀ ਪਾ ਲਓ, ਤੇ ਆਪਾਂ ਤੁਹਾਡੀ ਰੈਮੇਡੀ ਜ਼ਰੂਰ ਅੱਗੇ ਕਰਾਂਗੇ ਤੇ ਆਪਾਂ ਤੁਹਾਡਾ ਨਾਮ ਬੋਲਾਂਗੇ। ਤੇ ਬਹੁਤ ਬਹੁਤ ਧੰਨਵਾਦ ਭੈਣ ਜੀ, ਮਮਤਾ ਭੈਣ ਜੀ, ਤੁਸੀਂ ਰੈਮੇਡੀ ਆਪਾਂ ਨੂੰ ਅੱਜ ਤੁਹਾਡੀ ਆਪਾਂ ਫਰਮਾਇਸ਼ ਤੇ ਇਹ ਵਾਲੀ ਰੈਮੇਡੀ ਤੁਹਾਡੇ ਵਾਲੀ ਹੀ ਬਣਾ ਕੇ, ਤੇ ਮੈਂ ਪਹਿਲਾਂ ਯੂਜ਼ ਕੀਤੀ ਹੈ ਇਹ, ਕਿਉਂਕਿ ਇੱਕ ਵਾਰੀ ਮੈਂ ਸੋਚਿਆ ਵੀ ਮੈਂ ਦੇਖ ਲਵਾਂ ਰਿਜ਼ਲਟ ਕੈਸਾ ਹੈ। ਮੈਂ ਯੂਜ਼ ਕਰਕੇ ਮੈਂ ਫਿਰ ਤੁਹਾਡੇ ਤੱਕ ਪਹੁੰਚਾਈ ਹੈ। ਤੇ ਤੁਸੀਂ ਜ਼ਰੂਰ ਮੈਨੂੰ ਦੱਸਿਓ ਕਮੈਂਟ ਕਰਕੇ, ਤੇ ਜ਼ਰੂਰ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰਿਓ ਜੇ ਤੁਸੀਂ ਆਪਣੇ ਵਾਲਾਂ ਨੂੰ ਬਹੁਤ ਲੰਬੇ ਟਾਈਮ ਤੱਕ ਰੱਖਣਾ ਚਾਹੁੰਦੇ ਆ, ਕਾਲੇ ਰੱਖਣਾ ਚਾਹੁੰਦੇ ਆ, ਵੀ ਚਿੱਟੇ ਨਾ ਹੋਣ, ਫਿਰ ਤੁਸੀਂ ਇਹ ਵਾਲੀ ਚੀਜ਼ ਜ਼ਰੂਰ ਇਸਤੇਮਾਲ ਕਰੋ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਓਕੇ ਜੀ, ਧੰਨਵਾਦ।